ਆ ਹੁਣੇ ਬਸੰਤਕੋਟ ਪਿੰਡ 'ਚ ਖੜੇ ਆ। ਇੱਥੇ ਗੁਰਦੀਪ ਸਿੰਘ ਜਿਹੜਾ ਕੀਤਾ ਜੀ ਦਾ ਨਾਮ, ਉਹ ਇੱਥੇ ਆ ਕੇ ਗਿਆ ਤੇ ਆ ਭਾਜੀ ਹੋਰਾਂ ਦੀ ਜੇਬ ਚੋਂ ਜਿਹੜਾ ਇਹਨਾਂ ਤੇ ਇਲਜ਼ਾਮ ਲੱਗਿਆ ਕਿ ਪੈਸੇ ਵੰਡ ਰਹੇ ਸੀ। ਆ ਭਾਜੀ ਪੈਸੇ ਵਿਖਾਏ ਕਿੰਨੇ, ਪੁਲਿਸ ਇਹਨਾਂ ਨੂੰ ਛੱਡ ਕੇ ਗਈ ਹੈ ਦੁਬਾਰਾ।
ਆ ਮੇਰੀ ਜੇਬ ਤੋਂ ਮੇਰੇ ਕੋਲ 300 ਰੁਪਈਆ ਮੇਰੇ ਕੋਲ ਹੈਗਾ, ਪੁਲਿਸ ਮੈਨੂੰ ਛੱਡ ਕੇ ਗਏ।
ਆ 300 ਰੁਪਏ ਦਾ ਆ ਇਹਨੇ ਅਜੇ ਐਮਐਲਏ ਬਣਨਾ, ਇਹ 3-300 ਰੁਪਏ ਪਿੱਛੇ ਗਲੀਆਂ 'ਚ ਬਸੰਤਕੋਟ ਦੀਆਂ 'ਚ ਧੱਕੇ ਖਾਂਦਾ ਫਿਰਦਾ ਕਿ ਮੈਂ ਕਿਸੇ ਦੇ ਪਰਚਾ ਕਰਾ ਦਾਂ। ਇਹਨੂੰ ਕਹੇ 2400 ਪੇਟੀ ਤੇਰੀ ਕੱਲ ਫੜੀ ਗਈ ਹੈ ਤੇ ਅਜੇ ਤੂੰ ਪਤਾ ਨਹੀਂ ਕਿੰਨੀਆਂ 40 ਪੇਟੀਆਂ ਪਿੱਛੇ ਉੱਥੇ ਰੁਲਦਾ ਫਿਰਦਾ ਸੀਗਾ। 2400 ਪੇਟੀ ਤੇਰੀ ਉੱਥੇ ਫੜੀ ਗਈ ਆ। ਧਾਲੀਵਾਲ ਸਾਹਿਬ ਕਹਿੰਦੇ ਕਿ ਉਹ ਤੇ ਜੀ ਪਤਾ ਨਹੀਂ ਕਿੰਨੇ ਨਾਲ ਹੈ, ਤਾਂ ਮੈਂ ਤਾਂ ਪੀਂਦਾ ਨਹੀਂ। ਤੇ ਉਹ ਇਹੋ ਜਿਹੇ ਮੰਤਰੀ ਨੂੰ ਕਹਿਣ ਵਾਲੇ ਕਿ 2400 ਪੇਟੀ ਤੇਰੇ ਪੀਣ ਲਈ ਥੋੜੀ ਆਈ ਸੀ ਇੱਥੇ। ਇਹ ਅੱਜ ਫੇਰ ਇੱਥੇ ਫੋਰਸ ਭੇਜੀ ਗਈ, ਇਹਨਾਂ ਨੂੰ ਪੁਲਿਸ ਕੋਲੋਂ ਵੀ ਚੁਕਾਇਆ ਗਿਆ। ਇਹ ਤੇ ਪਹੁੰਚੇ ਆ, ਜਦੋਂ ਉਹਨਾਂ ਨੂੰ ਪਤਾ ਲੱਗਿਆ ਤੇ ਫੇਰ ਉਹਨਾਂ ਛੱਡਿਆ ਇਹਨਾਂ ਨੂੰ। ਆ ਬੀਬੀਆਂ ਵੀ ਨਾਲ। ਮੈਂ ਸਭ ਤੋਂ ਵੱਡੀ ਗੱਲ ਦੱਸਾਂ ਇੱਕ, ਇਸ ਪਿੰਡ 'ਚ ਇਹੋ ਜਿਹੇ ਦੁਸ਼ਟ ਬੰਦੇ ਨੂੰ ਆਉਣਾ ਜਿਹਦਾ ਕਰੈਕਟਰ ਪੁਰਾਣਾ, ਇਹਨੂੰ ਮੈਂ ਅੱਜ ਕਹਿ ਦਿੰਦਾ, ਮੇਰੇ ਭਾਵੇਂ ਬਜ਼ੁਰਗਾਂ ਦਾ ਟਾਈਮ ਸੀ ਅੱਤਵਾਦ ਵੇਲੇ, ਜਿਹੜਾ ਕੁਝ ਤੂੰ ਕਰਦਾ ਰਿਹਾ, ਜਿਹੜਾ ਕਤਲ ਤੇਰੇ ਤੇ ਪਿਆ ਸੀਗਾ, ਉਹ ਚੀਜ਼ ਯਾਦ ਰੱਖੀ ਇੱਕ ਵਾਰੀ। ਇਹਨਾਂ ਲੋਕਾਂ ਨੂੰ ਉਹ ਚੀਜ਼ ਜਦੋਂ ਸਟੇਜ ਤੇ ਖੜ ਕੇ ਬੋਲਣਾ ਹੁੰਦਾ, ਅੱਖਾਂ 'ਚ ਐਂ ਕਰਕੇ, ਉਹ ਪਤਾ ਨਹੀਂ ਕੀ ਸਮਾਨ ਖਾਦਾ ਹੁੰਦਾ, ਮੂੰਹ ਐਡਾ ਲਾਲ ਹੁੰਦਾ ਤੇ ਬੋਲਿਆ ਜਾਂਦਾ ਨਹੀਂ, ਆਵਾਜ਼ ਮਸਾਂ ਨਿਕਲਦੀ। ਇਹਨੂੰ ਕਹੋ ਪਹਿਲਾਂ ਆਪਣਾ ਪੁਰਾਣਾ ਕਰੈਕਟਰ ਲੋਕਾਂ ਅੱਗੇ ਕੱਢੇ। ਤੂੰ ਉਸ ਪਿੰਡ 'ਚ ਵੜਿਆ ਜਿੱਥੇ ਆ ਮੇਰੀਆਂ ਭੈਣਾਂ ਵੱਡੀਆਂ ਨੇ, ਇੱਥੋਂ ਚਿੱਟਾ ਖਤਮ ਕੀਤਾ। ਇੱਥੇ 300 ਜੇ ਪਿੰਡ ਹੈ ਨਾ ਹਲਕੇ 'ਚ, ਇਹ ਬੀਬੀਆਂ ਨੇ ਪਹਿਲਾ ਪਿੰਡ ਸੀਗਾ ਪੂਰੇ ਹਲਕੇ 'ਚ ਜਿੱਥੇ ਚਿੱਟਾ ਵੜਨ ਨਹੀਂ ਸੀ ਦਿੱਤਾ। ਤੇ ਇਹੋ ਜਿਹੇ ਪਿੰਡ 'ਚ ਆ ਕੇ ਤੂੰ ਆਪਣੀ ਬਦਮਾਸ਼ੀ ਵਿਖਾਉਣਾ। ਅੱਜ ਇਹ ਰੁਲਦਾ ਫਿਰਦਾ, ਇਹਨੂੰ ਹਾਰ ਵਿਖ ਰਹੀ ਹੈ ਤੇ ਹੁਣ ਬਦਮਾਸ਼ੀ ਤੇ ਆਇਆ ਹੋਇਆ। ਇਹਨੂੰ ਕਹੇ ਜਦੋਂ ਸਾਹਮਣੇ ਆਏਗਾ ਨਾ ਤੇ ਉਦੋਂ ਤੈਨੂੰ ਦੱਸਦੇ ਆ। ਤੇ ਹੁਣ ਫੇਰ ਆ ਜਾ ਇੱਥੇ, ਇੱਥੇ ਹੀ ਖੜੇ ਆ। ਆਹ ਖੜੀ ਹੋ ਗੱਡੀ ਅੱਜ ਜੀ ਚ 300 ਰੁਪਇਆ, 300 ਰੁਪਇਆ ਜੀ ਚ ਵੀਡੀਓ ਬਣਾ ਕੇ ਕੱਢ ਦੇਣੀ। ਇੱਥੇ ਹੀ ਵੀਡੀਓ ਬਣਾਈ ਹੈ ਪਹਿਲਾਂ ਆ ਕੇ, ਅੰਦਰ 300 ਰੁਪਇਆ ਪਿਆ ਸੀਗਾ।
ਉਹਦੀ ਹੈਂਡ ਬ੍ਰੇਕ ਵੀ ਵਿੰਗੀ ਕੀਤੀ।
ਹੈਂਡ ਬ੍ਰੇਕ ਮੇਰੀ ਗੱਡੀ ਕੱਢ, ਚਾਬੀ ਕੱਢ ਕੇ ਲੈ ਗਏ, ਪੁਲਿਸ ਨੂੰ ਆਣ ਕੇ ਨਾ ਹੈਂਡਓਵਰ ਕੀਤੀ ਆ।
ਹਾਂ, ਆ ਚਾਬੀ ਵੀ ਕੱਢ ਕੇ ਲੈ ਕੇ ਗਏ,
ਗੱਡੀ ਦੀ ਚਾਬੀ ਖੋਹ ਕੇ ਲੈ ਗਏ, 300 ਰੁਪਈਆ ਵਿੱਚ ਸੀਗਾ।
ਤੇ ਹੈਂਡ ਬ੍ਰੇਕ ਵੀ ਭਾਜੀ ਇਹਨਾਂ ਵਿੰਗੀ ਕੀਤੀ।
ਔਰ ਇੱਥੋਂ ਤੱਕ ਵੀ ਤੋਂ ਖਿੱਚ ਕੇ ਮੇਰੇ ਨਾਲ ਮਾਰਕੁੱਟ ਕੀਤੀ ਆ, ਇੱਥੋਂ ਤੱਕ ਮੈਂ ਧੂ ਕੇ ਕੱਢਿਆ। ਗੱਡੀ ਦੀ ਹੈਂਡ ਬ੍ਰੇਕ ਜਿਹੜੀ ਉਹ ਵਿੰਗੀ ਹੋ ਗਈ ਆ, ਤੁਸੀਂ ਚੈੱਕ ਕਰ ਸਕਦੇ ਹੋ ਵਿੱਚ।
ਹੈਂਡ ਬ੍ਰੇਕ ਵੀ ਵਿੰਗੀ ਹੋ ਗਈ।
ਹਾਂਜੀ, ਇਹਨਾਂ ਛੱਡੀ ਨਹੀਂ ਵੀਰ ਜੀ।
ਹਾਂਜੀ, ਹੈਂਡ ਬ੍ਰੇਕ ਲੱਗੀ ਆ, ਪਰ ਖਿੱਚਿਆ, ਹੈਂਡ ਬ੍ਰੇਕ ਵਿੰਗੀ ਹੋ ਗਈ ਵਿੱਚੋਂ।
ਹਾਂ
ਜਿਵੇਂ ਖਿੱਚ ਕੇ 10 ਬੰਦੇ, 10 12 ਬੰਦੇ ਸੀ।
ਹਾਂ, ਬਾਜੀ ਉਹ ਸੀ, ਉਹ ਵੇਖ ਲਈ ਹੈ, ਉਹ ਵੇਖੀ ਜਾਂਦੀ ਹੈ, ਐ ਨਹੀਂ ਵੇਖਣੀ।
ਉਹ ਦੇਖ ਸਕਦੇ ਪਰਲੀ ਸਾਈਡ ਨੂੰ, ਪਰਲੇ ਪਾਸੋਂ ਬਾਰੀ ਖੋਲ ਕੇ ਨਾ ਬੰਦਿਆਂ ਧੂ ਕੇ ਕੱਢਿਆ।
ਹਾਂ
ਔਰ 300 ਰੁਪਈਆ ਜਦੋਂ ਮੈਂ ਖਿੱਚ ਧੂ ਦੇ ਵਿੱਚ ਗੱਡੀ ਦੇ ਵਿੱਚ ਹੀ ਰਹਿ ਗਿਆ। ਮੇਰੀ ਗੱਡੀ ਦੇ ਵਿੱਚ ਹੀ 300 ਰੁਪਈਆ ਪਿਆ ਸੀਗਾ ਇੱਥੇ ਹੀ ਸੀਟ ਦੇ ਉੱਤੇ।
ਹਾਂ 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 ਹਾਂ।
ਇੱਥੋਂ ਪੁਲਿਸ ਨੇ ਆਣ ਕੇ ਬਰਾਮਦ ਕੀਤਾ 300 ਰੁਪਈਆ।
ਗੱਲ ਪੈ ਗਿਆ, ਇਹਦਾ ਮਤਲਬ ਇਹ ਕਿ ਤੁਹਾਨੂੰ ਆਪਣੀ ਹਾਰ ਨਜ਼ਰ ਆਉਂਦੀ ਤਾਂ ਇਹ ਕੁਝ ਕਰਾਂਦੇ ਆ
ਆ ਮੈਂ ਤੁਹਾਨੂੰ ਦੱਸਾਂ ਭੈਣ ਜੀ, ਆ ਤੁਹਾਡਾ ਸਾਰਾ ਪਿੰਡ ਨਾਲ ਹੈ ਤੁਹਾਡੇ।
ਵੀਰ ਜੀ।
ਆ ਇੱਕ ਵਾਰੀ ਵਿਖਾਈ ਇੱਧਰ।
ਸਿਰਫ ਸਾਡੇ ਪਿੰਡ ਦੇ ਵਿੱਚ ਤਾਂ ਇਹ ਕੰਮ ਹੋਇਆ ਕਿ ਇਹ ਪਿੰਡ ਦੇ ਵਿੱਚੋਂ ਕਾਂਗਰਸ ਪਾਰਟੀ ਜਿੱਤਦੀ ਹੈ ਤੇ ਬਸ ਇਹਨੂੰ ਜਿੱਤਣ ਨਹੀਂ ਦੇਣਾ। ਉਹਨਾਂ ਨੂੰ ਆਪਣੀ ਹਾਰ ਨਜ਼ਰ ਆਉਂਦੀ ਔਰ ਆਪਣੀ ਹਾਰ ਨੂੰ ਉਹ ਸਾਬਤ ਕਰ ਗਿਆ ਵਾ। ਉਹ ਜਿੱਤੇ ਚਾਹੇ ਹਾਰੇ, ਉਹ ਹਾਰਿਆ ਸਾਡੇ ਪਿੰਡੋਂ, ਉਹ ਆਪਣੀ ਹਾਰ ਨੂੰ ਸਾਬਤ ਕਰਕੇ ਗਿਆ ਇੱਥੇ ਆਣ ਕੇ।
ਇਹ ਤੁਸੀਂ ਵੀ ਪਹਿਲਾਂ ਆਮ ਨਾਲ ਹੀ ਸੀ।